ਹੱਥਾਂ ਦੇ ਵਿੱਚ ਇਹ ਖਰਾਬ ਟਮਾਟਰ ਨੇ।
ਸਾਡੀ ਫਸਲ ਸੀ ਜਿਹੜੀ, ਉਹ ਅੱਜ ਦੇ ਟਾਈਮ ਦੇ ਵਿੱਚ 150 ਤੋਂ 175 ਏਕੜ ਸਾਡੀ ਤਬਾਹ ਹੋ ਚੁੱਕੀ ਆ। ਸਾਡੇ ਜੀ ਬਿਮਾਰ ਹੋ ਚੁੱਕੇ ਆ ਜੀ ਘਰ ਟੈਨਸ਼ਨ ਨਾਲ ਜੀ। ਅਸੀਂ ਖੁਦ ਪੰਪ ਆਪ ਚੱਕ ਚੱਕ ਕੇ ਸਰ ਸਾਡੇ ਮੋਢਿਆਂ ਦੇ ਰੋੜ ਪੈ ਚੁੱਕੇ ਨੇ, ਜਿਨ੍ਹਾਂ ਨੂੰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਜੀ। ਇਹ ਸਰ ਕੁਦਰਤ ਦੇ ਵਿੱਚ ਵਾਇਰਸ ਆਇਆ, ਕੁਦਰਤੀ ਮਾਰ ਇਹਨੂੰ ਆਪਾਂ ਜਿਹਨੂੰ ਕਹਿ ਦਈਏ, ਉਹ ਇਹ ਵਾਇਰਸ ਹੈ ਜਿਹਦੇ ਵਿੱਚ ਆਪਾਂ ਕੁਦਰਤ ਨੂੰ ਵੀ ਨਹੀਂ ਗੁਨਾਹ ਕਰ ਸਕਦੇ ਜਾਂ ਉਹਨੂੰ ਵੀ ਦੋਸ਼ ਨਹੀਂ ਦੇ ਸਕਦੇ। ਹੋ ਸਕਦਾ ਇਹ ਸਜੈਂਟਾ ਕੰਪਨੀ ਦੇ ਬੀਜ ਦੇ ਵਿੱਚ ਵੀ ਆ ਚੁੱਕੀ ਹੋਵੇ ਜੀ ਵਾਇਰਸ। ਟਮਾਟਰ ਸੀ, ਆਹ ਦੇਖੋ ਸਰ, ਜਿਹਦੇ ਹਰੇ ਟਮਾਟਰ ਸੀ, ਹਰੇ ਟਮਾਟਰ ਪਹਿਲਾਂ ਇਸ ਤਰ੍ਹਾਂ ਬਣਦਾ, ਮੁੜ ਕੇ ਆਹ ਮਾਰ ਪੈਂਦੀ ਹੈ ਜੀ, ਜਿਸ ਤੋਂ ਨਾਲ ਦੀ ਨਾਲ ਹੀ ਟਮਾਟਰ ਐਂ ਲੱਗਦਾ ਜਿਸ ਤਰ੍ਹਾਂ ਅੱਗ ਨੇ ਫੂਕਿਆ ਹੁੰਦਾ ਜੀ। ਮੇਰੇ 7 ਏਕੜ ਸੀਗੇ, 7 ਦੇ 7 ਏਕੜ ਤਬਾਹ ਹੋ ਚੁੱਕਿਆ ਜੀ। ਮੈਂ ਤੁਹਾਨੂੰ ਦਿਖਾ ਸਕਦਾ ਜੀ, ਆਹ ਦੇਖੋ ਆਹ ਕੀ ਹਾਲ ਹੋ ਚੁੱਕਿਆ ਜੀ ਸਰ ਸਾਡਾ ਜੀ।
ਪਟਿਆਲਾ ਦੇ ਕਿਸਾਨਾਂ ਨੂੰ ਇੱਕ ਵੱਡੀ ਮਾਰ ਪਈ ਹੈ। ਟਮਾਟਰ ਦੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ। 7 ਮਹੀਨੇ ਲੱਗਦੇ ਨੇ ਇਸ ਫਸਲ ਨੂੰ ਜਿਹੜੀ ਹੈ ਬਾਜ਼ਾਰਾਂ ਤੱਕ ਜਾਣ ਦੇ ਵਿੱਚ, ਇਸ ਦੀ ਵਧਾਈ ਦੇ ਸਮੇਂ ਤੱਕ, ਲੇਕਿਨ ਅੱਜ ਇੱਕ ਵੱਡੀ ਮਾਰ ਜ਼ਰੂਰ ਪਈ ਹੈ ਔਰ ਹੱਥਾਂ ਦੇ ਵਿੱਚ ਇਹ ਖਰਾਬ ਟਮਾਟਰ ਨੇ। ਔਰ ਦੱਸਿਆ ਜਾ ਰਿਹਾ ਕਿ 200 ਤੋਂ 250 ਏਕੜ ਜਿਹੜਾ ਸਨੌਰ ਦਾ ਇਲਾਕਾ ਹੈਗਾ ਔਰ ਉਸ ਇਲਾਕੇ ਦੇ ਵਿੱਚ ਇਹ ਵੱਡੀ ਮਾਰ ਪਈ ਹੈਗੀ ਹੈ। ਕਿਸ ਤਰੀਕੇ ਦੀ ਮਾਰ ਹੈਗੀ ਹੈ? ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਭੁਪਿੰਦਰ ਸਿੰਘ ਆ ਜੀ, ਪਿੰਡ ਮੇਰਾ ਫਤਿਹਪੁਰ ਆ ਜੀ, ਜ਼ਿਲ੍ਹਾ ਪਟਿਆਲਾ, ਸਾਡਾ ਹਲਕਾ ਸਨੌਰ ਹੈ ਜੀ। ਸਰ ਸਾਨੂੰ ਮੰਨ ਕੇ ਚੱਲੋ ਵੀ ਸਾਡੀ ਜਿਹੜੀ ਟਮਾਟਰ ਦੀ ਫਸਲ ਹੈ ਸਰ, ਇਹ ਸਾਡੇ ਪਿੰਡ ਫਤਿਹਪੁਰ ਦੀ 200 ਤੋਂ ਲੈ ਕੇ 250 ਏਕੜ ਸਾਡੇ ਫਸਲ ਤਬਾਹ ਸੀ, ਜਿਹਦੇ 'ਚੋਂ ਸਾਡੀ ਫਸਲ ਸੀ ਜਿਹੜੀ ਉਹ ਅੱਜ ਦੇ ਟਾਈਮ ਦੇ ਵਿੱਚ 150 ਤੋਂ 175 ਏਕੜ ਸਾਡੀ ਤਬਾਹ ਹੋ ਚੁੱਕੀ ਆ। ਹਿਮਸ਼ੇਖਰ ਸਾਡੇ ਕੋਲ ਵੈਰਾਈਟੀ ਸੀ ਸਜੈਂਟਾ ਕੰਪਨੀ ਦੀ ਜੀ ਸਰ, ਜਿਹੜੀ ਅੱਜ ਸਾਨੂੰ ਇੰਨੀ ਤਗੜੀ ਮਾਰ ਪਈ ਆ ਕਿ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। ਸਾਡੀ ਰੋਜੀ ਮੂੰਹ ਆਈ ਸਾਰੀ ਖਤਮ ਹੋ ਚੁੱਕੀ ਆ ਜੀ। ਸਾਡੇ ਜੀ ਬਿਮਾਰ ਹੋ ਚੁੱਕੇ ਆ ਜੀ ਘਰ ਟੈਨਸ਼ਨ ਨਾਲ ਜੀ। ਅਸੀਂ ਖੁਦ ਪੰਪ ਆਪ ਚੱਕ ਚੱਕ ਕੇ ਸਰ ਸਾਡੇ ਮੋਢਿਆਂ ਦੇ ਰੋੜ ਪੈ ਚੁੱਕੇ ਨੇ, ਜਿਨ੍ਹਾਂ ਨੂੰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਜੀ। ਆਹ ਦੇਖ ਸਕਦੇ ਹੋ ਕੈਮਰਾਮੈਨ ਸਰ, ਦੇਖੋ ਜੀ ਸਰ ਵੀ ਜਿਹੜੇ ਅਸੀਂ ਆਪ ਸਪਰੇਆਂ ਕੀਤੀਆਂ ਜੀ, ਨੌਕਰਾਂ ਦੇ ਵਿਸ਼ਵਾਸ ਨਹੀਂ ਕੀਤਾ। ਸਾਡੀ ਜਿੰਨੇ ਕਿਸਾਨ ਆ ਪੂਰੇ ਇਸ ਟਾਈਮ ਬੜੇ ਦੁਖੇ ਹਿਰਦੇ ਨਾਲ ਤੁਹਾਨੂੰ ਅਸੀਂ ਬੁਲਾਇਆ ਕਿ ਸਾਡੀ ਮਦਦ ਕੀਤੀ ਜਾਵੇ, ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਤਾਈਂ ਸਾਡੀ ਗੱਲ ਪਹੁੰਚਾਈ ਜਾਵੇ, ਬੇਨਤੀ ਪਹੁੰਚਾਈ ਜਾਵੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਾਈ ਜਾਵੇ, ਜਿਨ੍ਹਾਂ ਨਾਲ ਸਾਨੂੰ ਸਹਾਇਤਾ ਸਾਡੀ ਕੀਤੀ ਜਾਵੇ, ਹੈਲਪ ਸਾਡੀ ਕੀਤੀ ਜਾਵੇ।
ਵੱਡੀ ਮਾਰ ਪਈ ਕਿਵੇਂ, ਕੀ ਕਾਰਨ ਕੀ ਰਿਹਾ ਐਡੀ ਫਸਲ?
ਇਹ ਸਰ ਕੁਦਰਤ ਦੇ ਵਿੱਚ ਵਾਇਰਸ ਆਇਆ, ਕੁਦਰਤੀ ਮਾਰ ਇਹਨੂੰ ਆਪਾਂ ਜਿਹਨੂੰ ਕਹਿ ਦਈਏ, ਉਹ ਇਹ ਵਾਇਰਸ ਹੈ ਜਿਹਦੇ ਵਿੱਚ ਆਪਾਂ ਕੁਦਰਤ ਨੂੰ ਵੀ ਨਹੀਂ ਗੁਨਾਹ ਕਰ ਸਕਦੇ ਜਾਂ ਉਹਨੂੰ ਵੀ ਦੋਸ਼ ਨਹੀਂ ਦੇ ਸਕਦੇ। ਹੋ ਸਕਦਾ ਇਹ ਸਜੈਂਟਾ ਕੰਪਨੀ ਦੇ ਬੀਜ ਦੇ ਵਿੱਚ ਵੀ ਆ ਚੁੱਕੀ ਹੋਵੇ ਜੀ ਵਾਇਰਸ, ਕਿਉਂਕਿ ਜਿਹੜੀ ਵਾਇਰਸ ਆ ਇਹਦੇ 3-4 ਕਾਰਨ ਬਣਦੇ ਨੇ, ਜਾਂ ਤਾਂ ਕਹਿਣ ਦਾ ਮਤਲਬ ਬੀਜ ਦੇ ਵਿੱਚ ਜਾਂ ਮੌਸਮੀ ਮਾਰ।
ਬੀ ਦਾ ਮੰਨਦੇ ਹੋ? ਕਿਉਂਕਿ ਤੁਸੀਂ ਜਿਹੜੀ ਕੰਪਨੀ ਦਾ ਜ਼ਿਕਰ ਕਰ ਰਹੇ ਹੋ ਕਿ ਉੱਥੋਂ ਹੀ ਨਾ ਕਿਤੇ ਇਹ ਫਸਲ ਖਰਾਬ ਆਈ।
ਕੋਈ ਨਾ ਸਰ ਹੋਈ ਹੋਵੇ, ਜੇ ਮੰਨ ਲਓ ਹੋਰ ਵੀ ਜਿਹੜੇ ਬੀਜ ਲੱਗੇ ਹੋਏ ਨੇ ਹਾਈਬ੍ਰਿਡ ਸੀਡ, ਜੇ ਉਹਨਾਂ 'ਚ ਨਹੀਂ ਵਾਇਰਸ ਹੈਗੀ, ਇਕੱਲੇ ਇਹਦੇ 'ਚ ਹੀ ਆਣੀ ਸੀਗੀ ਜੀ ਜਿਆਦੀ।
ਭਾਜੀ ਹੱਥ 'ਚ ਟਮਾਟਰ ਚੱਕੇ ਹੋਏ ਨੇ, ਹਰੇ ਨੇ ਤੇ ਟਮਾਟਰ ਇਹ ਕਿਵੇਂ?
ਹਰਾ ਟਮਾਟਰ ਸੀ, ਆਹ ਦੇਖੋ ਸਰ, ਜਿਹਦੇ ਹਰਿਆ ਟਮਾਟਰ ਸੀ, ਹਰੇ ਟਮਾਟਰ ਪਹਿਲਾਂ ਇਸ ਤਰ੍ਹਾਂ ਬਣਦਾ, ਮੁੜ ਕੇ ਆਹ ਮਾਰ ਪੈਂਦੀ ਹੈ ਜੀ, ਜਿਹ ਤੋਂ ਨਾਲ ਦੀ ਨਾਲ ਹੀ ਟਮਾਟਰ ਐਂ ਲੱਗਦਾ ਜਿਸ ਤਰ੍ਹਾਂ ਅੱਗ ਨੇ ਫੂਕਿਆ ਹੁੰਦਾ ਜੀ। ਪਹਿਲਾਂ ਤਣਾ ਫੁੱਕਦਾ ਜੀ, ਫਿਰ ਆਹ ਚੀਜ਼ ਹੁੰਦੀ ਜਾ ਰਹੀ ਆ। ਤੁਹਾਡੇ ਸਾਹਮਣੇ ਹਜ਼ਾਰਾਂ, ਯਾਨੀ ਕਿ ਕਹਿਣਾ ਲੱਖਾਂ ਕਰੋੜਾਂ ਦਾ ਸਾਡਾ ਨੁਕਸਾਨ ਹੋ ਗਿਆ। ਜਿਹੜਾ ਸਾਡੇ ਪਿੰਡ ਦਾ ਇਸ ਟਾਈਮ ਲਾਗਤ 2.5 ਤੋਂ 3 ਕਰੋੜ ਰੁਪਈਆ ਸਾਡਾ ਖਰਚਾ ਆ ਚੁੱਕਿਆ ਜੀ, ਇਕੱਲੇ ਫਤਿਹਪੁਰ ਪਿੰਡ ਦਾ ਜੀ।
ਤੁਹਾਡੇ ਕਿੰਨੇ ਕਿੱਲੇ ਜ਼ਮੀਨ?
ਮੇਰੇ 7 ਏਕੜ ਸੀਗੇ, 7 ਦੇ 7 ਏਕੜ ਤਬਾਹ ਹੋ ਚੁੱਕਿਆ ਜੀ। ਮੈਂ ਤੁਹਾਨੂੰ ਦਿਖਾ ਸਕਦਾ ਜੀ, ਆਹ ਦੇਖੋ ਆਹ ਕੀ ਹਾਲ ਹੋ ਚੁੱਕਿਆ ਜੀ ਸਰ ਸਾਡਾ ਜੀ।
ਇਹ ਫਸਲ ਸ਼ੁਰੂਆਤ ਹੁੰਦੇ ਹੀ ਔਰ ਇਸ ਦਾ ਹੀ ਹਾਲਾਤ।
ਨਹੀਂ, ਇਹਨੂੰ ਫਲ ਪੈ ਚੁੱਕਿਆ ਜੀ ਸਰ ਜੀ। ਆਹ ਦੇਖੋ ਫਲ ਪੈ ਚੁੱਕਿਆ ਜੀ, ਸਾਰੇ ਦਾ ਸਾਰਾ ਫਲ ਪੈ ਚੁੱਕਿਆ ਸੀ। ਆਹ ਦੇਖੋ ਜੀ, ਠੀਕ ਹੈ ਜੀ। ਪਹਿਲਾਂ ਤਣਾ ਖਰਾਬ ਹੁੰਦਾ, ਫਿਰ ਫਰੂਟ ਖਰਾਬ ਹੁੰਦਾ ਜੀ।
ਪਹਿਲਾਂ ਆਹ ਤਣੇ ਤੇ ਆਹ ਚੀਜ਼ ਆਉਂਦੀ ਹੈ ਜੀ ਬਲੈਕ ਬਲੈਕ।
ਕੋਈ ਵੀ ਕਿਸੇ ਦੀ ਵੀ ਤਰ੍ਹਾਂ ਦੀ ਸਿੰਜੈਂਟਾ ਕੰਪਨੀ ਜਿਹੜੀ ਅਲਾਓ ਕਰਦੇ ਨੇ ਇਹਨਾਂ ਵੀ ਇਹ ਸਪਰੇਆਂ ਕਰੋ, ਅਸੀਂ ਉਹ ਵੀ ਕਰ ਚੁੱਕੇ ਹਾਂ ਜੀ, ਪਰ ਉਹਦੇ ਨਾਲ ਵੀ ਸਾਡਾ ਕੋਈ ਵੀ ਕਿਤੇ ਵੀ 1% ਦੀ ਵੀ ਰੋਕਥਾਮ ਨਹੀਂ ਹੈਗੀ, ਜਿਹਨੂੰ ਆਪਾਂ ਇੱਕ ਪੈਸੇ ਨਵੇਂ ਦੀ ਵੀ ਕਹਿ ਦਈਏ।
ਭਾਈ, ਤੁਹਾਡੇ ਕਿੰਨੇ ਕਿੱਲੇ ਤੁਹਾਡੇ ਕਿੰਨੇ ਸੀਗੀ ਜ਼ਮੀਨ?
ਅਸੀਂ 5 ਏਕੜ ਲਾਏ ਟਮਾਟਰ ਜੀ, 2.5 ਏਕੜ ਮੇਰੇ ਵੀ ਖਰਾਬ ਹੋ ਗਏ ਜੀ।
2.5 ਏਕੜ ਤੱਕ ਤੁਸੀਂ ਲਾਏ, ਸਾਰੇ ਖਰਾਬ ਹੋ ਗਏ।
ਖਰਾਬ ਹੋ ਗਏ ਜੀ 2.5 ਏਕੜ ਜੀ।
ਕਦੋਂ ਪਤਾ ਲੱਗਿਆ ਤੁਹਾਨੂੰ ਇਹ ਫਸਲ ਖਰਾਬ ਹੋਣੀ ਸ਼ੁਰੂ ਹੋਈ?
ਸਾਨੂੰ 10-15 ਦਿਨ ਪਹਿਲਾਂ ਹੀ ਪਤਾ ਲੱਗਿਆ ਜੀ। ਪਹਿਲਾਂ ਫਸਲ ਬਹੁਤ ਵਧੀਆ, 10-15 ਦਿਨ ਪਹਿਲਾਂ ਜਦੋਂ ਦੇਖ ਸਪਰੇਆਂ ਵੀ ਕਰਦੇ ਰਹੇ ਅਸੀਂ।
ਇਹ ਸਰ 27 ਤਰੀਕ ਨੂੰ ਸਾਡੇ ਵਾਇਰਸ ਨੇ ਜ਼ੋਰ ਕੀਤਾ ਜੀ। ਗੁਰਪੁਰਬ ਤੋਂ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਇਆ ਜੀ, ਅਸੀਂ ਉਹ ਤੋਂ ਜਦੋਂ ਮੀਂਹ ਪਿਆ ਸੀ ਉਸ ਤੋਂ ਬਾਅਦ ਸਪਰੇਆਂ ਸ਼ੁਰੂ ਪਹਿਲਾਂ ਵੀ ਕਰਦੇ ਆ ਰਹੇ, ਹੁਣ ਵੀ ਕਰਦੇ ਆ ਰਹੇ ਜੀ। ਪਰ ਉਦੋਂ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਫਸਲ ਦੇ ਉੱਤੇ ਬਹੁਤ ਤਕੜੀ ਮਾਰ ਪੈ ਰਹੀ ਆ।
ਮੀਂਹ ਤੋਂ ਬਾਅਦ ਫਰਕ ਪਿਆ ਇਹ?
ਮੀਂਹ ਤੋਂ ਬਾਅਦ ਤੇ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀ ਇਹ।
ਕਿੰਨਾ ਟਾਈਮ ਲੱਗਦਾ ਇਸ ਫਸਲ ਨੂੰ ਜਿਹੜੀ ਉਹ ਪੂਰੀ ਪੈਦਾਵਾਰ ਹੋਣ ਤੋਂ ਬਾਅਦ ਬਾਜ਼ਾਰ ਤੱਕ?
7 ਏਕੜ 7 ਮਹੀਨੇ ਲੱਗ ਜਾਂਦੇ ਜੀ ਘੱਟ ਤੋਂ ਘੱਟ ਇਹਨੂੰ 7 ਮਹੀਨੇ ਤਿਆਰ ਹੋਣ ਤੇ। ਸਾਡਾ ਅਸੀਂ ਤੋੜ ਕੇ ਫ੍ਰੀ ਨਰਸਰੀ ਤੋਂ ਫ੍ਰੀ ਹੋਣ ਤੱਕ ਅਸੀਂ ਲਾ ਲਓ 7 ਮਹੀਨੇ 'ਚ ਇਹਨਾਂ ਨੂੰ ਕੰਪਲੀਟ
ਨਰਸਰੀ ਤੋਂ ਲੈ ਕੇ
ਅੱਠਵੇਂ ਮਹੀਨੇ ਦੇ ਲੱਗੇ ਹੋਏ ਆ ਜੀ, ਅੱਠਵੇਂ
ਕਰ।
8ਵੇਂ ਮਹੀਨੇ ਤੁਹਾਡੀ ਕਿੰਨੀ ਜ਼ਮੀਨ ਹੈ?
ਮਹੀਨੇ ਦੇ। ਹਾਂਜੀ, ਮੇਰੇ ਤੋਂ 7 ਕਿੱਲੇ ਆ ਜੀ।
7 ਕਿੱਲੇ ਦੇ ਵਿੱਚ ਇਹੀ ਸੀ ਟਮਾਟਰ?
ਸੱਤਾਂ ਦੇ ਸਾਰਿਆਂ ਦੇ ਸਾਰੇ ਹੀ ਸਾਰੇ ਖਰਾਬ ਆ ਜੀ।
ਹਮੇਸ਼ਾ ਟਮਾਟਰ ਹੀ ਲਾਉਂਦੇ ਤੁਸੀਂ?
ਨਹੀਂ, ਟਮਾਟਰ, ਬਾਕੀ ਮਟਰ ਵੀ ਆ ਜੀ, ਮਟਰ।
ਅਸੀਂ ਸਰ ਥੋੜੇ ਟਮਾਟਰਾਂ ਦੀ ਤਾਂ ਖੇਤੀ ਕਰਨ ਲੱਗੇ ਵੀ ਸਰਕਾਰਾਂ ਕਹਿੰਦੀਆਂ ਵੀ ਝੋਨੇ ਕਣਕ ਤੋਂ ਥੋੜਾ ਬਦਲਾਅ ਲਿਆਓ, ਬਦਲਾਅ ਲਿਆਓ। ਅਸੀਂ ਇਹ ਬਦਲਾਅ ਦੇ ਚੱਕਰਾਂ 'ਚ ਪੈ ਗਏ ਵੀ ਚਲੋ ਕੋਈ ਗੱਲ ਨਹੀਂ ਜੀ, ਜਿਹਦੇ 'ਚ ਵੀ ਚਲੋ ਜੇ ਇਹਦੇ 'ਚ ਸਾਨੂੰ 2.5-3 ਲੱਖ ਦਾ ਸਾਡਾ ਟਮਾਟਰ ਹੋ ਜਾਂਦਾ ਸੀਗਾ ਜੀ, ਜਿਹਦੇ ਵਿੱਚੋਂ ਸਾਡਾ 1.5 ਲੱਖ 1.75 ਲੱਖ ਖਰਚਾ ਆ ਜਾਂਦਾ। ਅੱਜ ਸਾਡਾ ਸਾਰਾ ਕੁਝ ਖਰਚਾ ਅਸੀਂ ਕਰਕੇ ਇਹਨੂੰ ਸਾਰਾ ਕੰਪਲੀਟ ਕਰਕੇ ਹਟੇ ਸੀਗੇ ਜੀ। ਤਕਰੀਬਨ ਸਾਡੀਆਂ ਲੇਬਰਾਂ ਖਤਮ ਹੋਣ ਵਾਲੀਆਂ ਸੀਗੀਆਂ, ਬਸ ਤੜਾਈ ਤੜਾਈ ਦਾ ਕੰਮ ਰਹਿ ਗਿਆ ਸੀ।
ਇੱਕ ਏਕੜ ਦੇ ਵਿੱਚ ਕਿੰਨੀ ਕੁ ਲੇਬਰ ਲੱਗਦੀ ਜੀ, ਕਿੰਨਾ ਖਰਚਾ ਆਉਂਦਾ
ਇਹਦੇ 'ਚ 1.75 ਲੱਖ ਤੋਂ ਲੈ ਕੇ 2 ਲੱਖ ਰੁਪਏ ਤੱਕ ਸਾਡਾ ਖਰਚਾ ਪੈ ਜਾਂਦਾ ਜੀ।
ਹਾਲੇ ਫਸਲ ਜਿਹੜੀ ਉਹ ਖੜੀ ਕਰਨ ਦੇ ਵਿੱਚ?
ਹਾਂਜੀ, 1.5 ਲੱਖ ਤੋਂ 1.75 ਲੱਖ ਅਸੀਂ ਖਰਚਾ ਕਰ ਚੁੱਕੇ ਸੀ ਜੀ। ਹੁਣ ਸਾਡਾ 25-30 ਹਜ਼ਾਰ ਰੁਪਇਆ ਸਿਰਫ ਤੜਾਈ ਤੇ ਤੜਾਈ ਦਾ ਖਰਚਾ ਰਹਿ ਗਿਆ।
ਇਹ ਸਿਰਫ ਪਟਿਆਲੇ ਦਾ ਹੀ ਹਾਲ ਹੈ ਕਿ ਤੁਹਾਡੇ ਆਸ-ਪਾਸ ਕਿਸੇ ਕਿਸਾਨ ਨਾਲ ਗੱਲ?
ਨਵੇਂ ਸ਼ਹਿਰ ਤੱਕ ਵੀ ਇਹੀ ਹਾਲ ਆ ਜੀ। ਅਸੀਂ ਨਵੇਂ ਸ਼ਹਿਰ ਦੇ ਲਾਗੇ ਵੀ ਜ਼ਮੀਨ ਲਈ ਹੋਈ ਹੈ ਜੀ, ਮੇਰੇ ਬ੍ਰਦਰ ਕਜ਼ਨ ਬ੍ਰਦਰ ਨੇ ਜੀ, ਉੱਥੇ ਵੀ ਉਹਨੇ ਲਵਾਏ ਸੀਗੇ ਟਮਾਟਰ, ਉੱਥੇ ਵੀ ਤਬਾਹ ਹੋ ਚੁੱਕੇ ਜੀ।
ਉੱਧਰ ਵੀ ਇਸ ਤਰੀਕੇ ਨਾਲ ਨੁਕਸਾਨ?
ਹਾਂਜੀ, ਸਾਡੇ ਸਨੌਰ ਹਲਕੇ ਦੇ ਵਿੱਚ ਵੀ ਕਾਫੀ ਪਿੰਡ ਨੇ ਜਿਹੜੇ ਲਾਉਂਦੇ ਨੇ, ਅਸਰਪੁਰ, ਜੋਗੀਪੁਰ, ਸਨੌਰ, ਤਕਰੀਬਨ ਤਕਰੀਬਨ ਸਾਡੇ ਸਾਰੇ ਤਬਾਹ ਹੋ ਚੁੱਕੇ ਆ ਜੀ।
ਆਸਰਪੁਰ, ਜੋਗੀਪੁਰ, ਖੁੱਡਾ ਨਾਭਾ।
ਤੁਸੀਂ ਗਏ ਕਿਸੇ ਕੋਲ, ਕੋਈ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੋਵੇ ਜਦੋਂ?
ਸਾਰਾ ਦੇਖੋ ਜੀ, ਅਸੀਂ ਐਪਲੀਕੇਸ਼ਨਾਂ ਲਿਖਾਈਆਂ, ਖੇਤੀਬਾੜੀ ਮੰਤਰੀ ਨੂੰ ਲਿਖੀ ਹੋਈ ਹੈ ਜੀ। ਆਹ ਦੇਖੋ ਜੀ, ਬਾਗਬਾਨੀ ਵਿਭਾਗ ਵਾਲੇ ਇੱਥੇ ਆਏ ਹੋਏ ਸੀਗੇ ਜੀ, ਸਾਡੇ ਮੈਡਮ ਵੀ ਆਏ ਸੀਗੇ ਜੀ, ਉਹਨਾਂ ਵੀ ਮੌਕਾ ਦੇਖਿਆ ਜੀ।
ਬਾਗਬਾਨੀ ਵਿਭਾਗ ਵਾਲੇ ਆਏ ਸੀ,
ਚਲੋ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਹਾਂਜੀ, ਉਹਨਾਂ ਕਿਹਾ ਜੀ ਸਾਨੂੰ ਤੁਸੀਂ ਐਪਲੀਕੇਸ਼ਨ ਦਿਓ ਜੀ, ਅਸੀਂ ਮੰਤਰੀ ਸਾਹਿਬ ਨੂੰ ਵੀ ਲਿਖੀ ਹੋਈ ਹੈ ਜੀ, ਖੇਤੀਬਾੜੀ ਮੰਤਰੀ ਨੂੰ।
ਐਪਲੀਕੇਸ਼ਨ ਲਿਖ ਕੇ ਦਿਓ।
ਇਹ ਪਹੁੰਚਾਤੀ ਤੁਸੀਂ ਐਪਲੀਕੇਸ਼ਨ?
ਨਹੀਂ ਦੇਣੀ ਦੇਣੀ।
ਅਸੀਂ ਪਹੁੰਚਾਉਣੀ ਹੈ ਜੀ।
ਦੇਣੀ ਹੈ ਜੀ।
ਹਾਂਜੀ,
ਐਤਵਾਰ ਦੀ ਛੁੱਟੀ ਆ ਗਈ ਸੀ ਅੱਜ।
ਤੇ ਸਰਕਾਰਾਂ ਕਹਿੰਦੀਆਂ ਜੀ ਬਦਲਾਅ ਕਰੋ ਜੀ। ਅਸੀਂ ਪਹਿਲੀ ਵਾਰੀ ਇਸ ਪਿੰਡ ਨੇ ਅਗਾਂਹ ਵਧੂ ਪਿੰਡ ਹੈ ਜੀ, ਤੇ ਸਿੱਧੀ ਬਿਜਾਈ ਕੀਤੀ ਸੀ ਝੋਨੇ ਦੀ।
ਸਾਡੇ ਟੋਟਲ ਸਿੱਧੀ ਬਿਜਾਈ ਸੀਗੀ ਜੀ ਯਾਰ ਕੀ।
ਜੋ ਵੀ ਝੋਨੇ ਦੀ ਸਿੱਧੀ ਬਿਜਾਈ ਦਾ ਖਰਚਾ ਕਰਕੇ ਜੋ ਵੀ ਆਮਦਨ ਹੋਈ ਸੀ, ਮੰਨ ਕੇ ਚਲੋ ਕਿਸੇ ਦਾ 80,000 ਦਾ ਕਿੱਲਾ ਹੋਇਆ, ਕਿਸੇ ਦਾ 50 ਦਾ ਹੋਇਆ, ਕਿਸੇ ਦਾ 60 ਦਾ ਹੋਇਆ, ਜਿੰਨੀ ਕਮਾਈ ਸੀ ਟੋਟਲ ਸਿੱਧੀ ਬਿਜਾਈ ਵਾਲੇ ਝੋਨੇ ਦੀ ਤੇ ਅਸੀਂ ਇਹਦੇ ਟਮਾਟਰਾਂ ਤੇ ਲਾਤੀ ਜੀ।
ਹਾਂਜੀ,
ਸਰਕਾਰ ਕਹਿੰਦੀ ਸੀ ਵੀ ਅੱਗ ਨਾ ਲਾਓ, ਅਗਾਂਹ ਵਧੂ ਪਿੰਡ ਹੈ ਜੀ, ਕਿਸੇ ਬੰਦੇ ਨੇ ਇਸ ਵਾਰ ਅੱਗ ਵੀ ਨਹੀਂ ਸੀ ਲਾਈ। ਗੰਢਾਂ ਬਣਵਾਈਆਂ ਸੀ, ਗੰਢਾਂ ਬਣਵਾਈਆਂ ਦਾ ਵੀ ਖਰਚਾ ਆਪ ਕੀਤਾ ਜ਼ਿਮੀਂਦਾਰਾਂ ਨੇ। ਚਲੋ ਉਰੇ ਪਿੰਡ ਦੀਆਂ ਮਸ਼ੀਨਾਂ ਨੇ ਹੈਲਪ ਮਿਲ ਗਈ ਸੀ ਉਹਨਾਂ ਤੋਂ ਵੀ। ਪਰ ਜਦੋਂ ਹੁਣ ਆ ਜਾ ਕੇ ਫਸਲ ਪੱਕੀ ਜੀ, ਤਿਆਰ ਹੋਣ ਵਾਲੀ ਸੀ ਜੀ, ਇੱਕ ਇੱਕ ਕੁਦਰਤੀ ਐਵੇਂ ਦੀ ਹਵਾ ਚੱਲੀ ਜੀ, ਰਾਤੋਂ ਰਾਤ ਫਸਲਾਂ ਤਬਾਹ ਹੋ ਗਈਆਂ ਜੀ। ਘੱਟੋ ਘੱਟ 2-2.5 ਲੱਖ ਦਾ ਖਰਚਾ ਸੀ ਜੀ ਜਿਹੜਾ ਕੀਤਾ ਹੋਇਆ ਜ਼ਿਮੀਂਦਾਰਾਂ ਨੇ, ਤਾਰਾਂ, ਤਰਪਾਲਾਂ, ਲੇਬਰ ਖਰਚੇ ਜੀ, ਉਹ ਸਾਰਾ ਕੁਝ ਧਾਗਾ ਧੁੱਗਾ ਜੀ ਪਾ ਕੇ 2-2.5 ਲੱਖ ਖਰਚਾ ਬਣਦਾ ਜੀ। ਜਿਹੜੇ ਜ਼ਿਮੀਂਦਾਰ ਨੇ 2-2.5 ਲੱਖ ਲਾਤਾ ਇੱਕ ਕਿੱਲੇ ਦੇ, 2 ਰੁਪਏ ਨਹੀਂ ਵੱਟੇ ਜੀ। ਅੱਜ ਆ ਪੱਟ ਰਹੇ ਆ ਜੀ, ਵੱਢ ਰਹੇ।
ਬੜੀ ਬਰੀਕੀ ਵਾਲਾ ਕੰਮ ਹੁੰਦਾ ਜੀ, ਆਪਾਂ ਦੇਖ ਰਹੇ ਹਾਂ ਕਿ ਇਹ ਬੜੀਆਂ ਪਤਲੀਆਂ
ਹਾਂਜੀ, ਕੱਲੀ ਕੱਲੀ ਡਾਣੀ ਨੂੰ ਧਾਗਾ ਪਾਉਣਾ ਪੈਂਦਾ ਜੀ, ਕੱਲੀ ਕੱਲੀ ਡਾਣੀ ਨੂੰ ਸਾਨੂੰ ਧਾਗਾ ਪਾਉਣਾ ਪੈਂਦਾ ਜੀ। ਕੱਲੇ ਕੱਲੇ ਅਸੀਂ ਟਮਾਟਰ ਨੂੰ ਚੱਕ ਕੇ ਉੱਪਰ ਟੰਗਦੇ ਹਾਂ ਜੀ, ਬੜੇ ਬੱਚਿਆਂ ਵਾਂਗੂ ਪਾਲਦੇ ਜੀ। ਜੇ ਸਾਡੀ ਲੇਬਰ ਕੋਈ ਇੱਕ ਵੀ ਡਾਣੀ ਸਾਡੀ ਤੋੜਦੇ, ਸਾਡੀ ਜਾਨ ਨਿਕਲ ਜਾਂਦੀ ਹੈ ਜੀ, ਵੀ ਲੇਬਰ ਨੇ ਟਾਹਣੀ ਕਿਵੇਂ ਤੋੜਤੀ। ਅਸੀਂ ਇਹਨੂੰ ਕਹਿੰਦੇ ਬੇਟਾ ਵੀ ਜਾਂ ਪਿਆਰ ਨਾਲ ਵੀ ਭੈਣ ਜੀ ਤੁਸੀਂ ਥੋੜ੍ਹਾ ਧਿਆਨ ਨਾ ਪਾਓ, ਵੀ ਇਸ ਤਰ੍ਹਾਂ ਨਾ ਕਰੋ, ਸਾਡੀ ਬੜੀ ਫਸਲ ਮਿਹਨਤ ਸਾਨੂੰ ਕਰਨੀ ਪੈ ਰਹੀ ਆ। ਪਰ ਅੱਜ ਸਾਡਾ ਸਾਰਾ ਕੁਝ ਹੀ ਤਬਾਹ ਹੋ ਚੁੱਕਾ ਹੈ ਜੀ। ਸਾਡਾ ਜਿਹੜਾ ਅਸੀਂ ਬੜੀ ਦੁਖੀ ਹਿਰਦੇ ਨਾਲ ਕਹਿ ਰਹੇ, ਸਾਡੇ ਕੋਲ ਆਵਾਜ਼ ਨਹੀਂ ਸਾਡੇ ਮੂੰਹ ਚੋਂ ਨਿਕਲ ਰਹੀ ਜੀ। ਸਾਡੇ ਬਜ਼ੁਰਗ ਵੀ ਘਰੇ ਬਿਮਾਰ ਪਏ ਆ ਜੀ, ਬਸ ਤੁਹਾਨੂੰ ਦੱਸ ਨਹੀਂ ਸਕਦੇ ਜੀ। ਅਸੀਂ ਇੰਨੇ ਦੁਖੀ, ਸਾਡਾ ਬਹੁਤ ਦੁਖੀ ਹਿਰਦਾ ਹੋਇਆ ਪਿਆ ਜੀ। ਅਸੀਂ ਤੁਹਾਨੂੰ ਦੱਸ ਨਹੀਂ, ਸਾਡੇ ਬਜ਼ੁਰਗ ਘਰ ਬਿਮਾਰ ਪੈ ਗਏ ਜੀ, ਕਹਿੰਦੇ ਇੰਨੇ ਬੱਚਿਆਂ ਨੇ ਖਰਚੇ ਕੀਤੇ, ਸਾਰਾ ਕੁਝ ਕੀਤਾ ਜੀ, ਕਿਆ ਸਾਡੇ ਨਾਲ ਹੋਇਆ ਜੀ।
ਇਹ ਪਹਿਲੀ ਵਾਰ ਲਾਏ ਸੀ ਕਿ ਪਹਿਲਾਂ ਵੀ ਲਾਉਂਦੇ ਸੀ?
ਨਹੀਂ ਸਰ, ਅਸੀਂ ਲਾਉਂਦੇ ਆ ਰਹੇ ਜੀ 20 ਸਾਲ ਤੋਂ ਅਸੀਂ ਖੇਤੀ ਕਰਦੇ ਆ ਰਹੇ ਟਮਾਟਰ ਦੀ ਜੀ। ਹਾਂਜੀ, 20-30 ਸਾਲ ਤੋਂ ਸਾਡਾ।
ਪਹਿਲਾਂ ਤਾਂ ਕਦੀ ਇਦਾਂ ਨਹੀਂ ਹੋਇਆ ਸੀ
ਸਰ 20-25 ਸਾਲ ਪਹਿਲਾਂ ਸਾਨੂੰ ਮਾਰ ਪਈ ਸੀਗੀ ਜੀ ਇਹੀ, ਇਸੇ ਤਰੀਕੇ ਇਹੀ ਵਾਇਰਸ ਉਦੋਂ ਆਈ ਸੀਗੀ ਜੀ।
ਇਸੇ ਤਰੀਕੇ ਦੇ ਨਾਲ? ਇਹ ਪਹਿਲਾਂ ਤੁਸੀਂ ਕਦੀ ਘੋਖ ਕਰਾਈ ਹੈ ਕਿ ਕਿਹੜਾ ਵਾਇਰਸ ਹੈਗਾ ਇਹ? ਜਿਸ ਨਾਲ
ਇਹ ਸਾਰੇ ਬਲੈਟ ਹੀ ਕਹਿੰਦੇ ਜੀ, ਸੀਤ ਬਲੈਟ ਲੇਟ।
ਲੇਟ ਬਲੈਟ ਕਹਿੰਦੇ ਨੇ ਜੀ ਇਹਨੂੰ,
ਇਹ ਅੱਗੇ ਥੋੜਾ ਲੇਟ, ਕਦੀ ਜਨਵਰੀ 'ਚ ਆਉਂਦੀ ਆ, ਉਦੋਂ ਸਾਡਾ ਟਮਾਟਰ ਪੱਕ ਜਾਂਦਾ, ਪਰ ਉਦੋਂ ਹੀ ਆਉਂਦੀ ਨਹੀਂ ਜੀ। ਉਦੋਂ ਕਦੀ ਮਾੜੀ ਮੋਟੀ ਆਈ ਤੇ ਆਈ, ਨਹੀਂ ਚਲੇ ਜਾਂਦੀ ਹੈ ਜੀ।
ਇੰਨੀ ਮਾਰ ਵੀ ਨਹੀਂ ਕਰਦੀ ਜੀ।
ਪਰ ਐਰਕੀ ਫਿਲਹਾਲ ਤਾਂ ਟਮਾਟਰ ਸ਼ੁਰੂ ਦੇ ਵਿੱਚ ਹੀ ਸਾਡਾ ਜਿਹੜਾ ਫਲ ਪੈ ਕੇ ਤਿਆਰ ਹੋ ਚੁੱਕਿਆ ਸੀ, ਪੱਕਣ ਦੇ ਵਿੱਚ 10-15 ਦਿਨ ਲੈਂਦਾ ਸੀ ਉਹ ਸਾਡਾ। ਅੱਜ ਤੁਹਾਨੂੰ ਦਿਖਾ ਦਿਓ ਜੀ ਆਹ ਸਾਰੇ ਆਹ ਹੁਣ ਆਹ ਦੇਖੋ ਜੀ, ਆਹ ਪੱਕਣ ਦੇ ਕਾਬਲ ਆ ਗਿਆ ਸੀ ਟਮਾਟਰ।
ਜਦੋਂ ਵਾਇਰਸ ਆਇਆ ਜੀ,
ਅੱਜ ਦੇਖ ਲਓ ਸਾਰੇ ਵਿੱਚ ਵਾਇਰਸ ਆ ਚੁੱਕਿਆ ਜੀ, ਸਾਰੇ ਦੇ ਸਾਰੇ ਖਤਮ ਹੋ ਚੁੱਕਾ ਜੀ ਸਾਡਾ ਟਮਾਟਰ ਜੀ।
ਜਦੋਂ ਵਾਇਰਸ ਆਇਆ ਜੀ, ਅਸੀਂ 5-5 10-10 ਹਜ਼ਾਰ ਦੀਆਂ ਦਵਾਈਆਂ ਵੀ ਕਰਤੀਆਂ।
ਤਾਂ ਵੱਡੀ ਮਾਰ ਪਟਿਆਲਾ ਦੇ ਵਿੱਚ ਪਈ ਹੈ ਔਰ ਕਹਿੰਦੇ ਨੇ ਕਿ ਆਸ-ਪਾਸ ਜਿੱਥੇ ਤੱਕ ਇੱਕ ਇਸ ਦੀ ਖੇਤੀ ਹੁੰਦੀ ਹੈ ਉੱਥੇ ਵੀ ਇਸ ਨਵੇਂ ਵਾਇਰਸ ਨੇ ਟਮਾਟਰ ਨੂੰ ਖਰਾਬ ਕੀਤਾ ਔਰ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਕਹਿੰਦੇ ਖੇਤੀਬਾੜੀ ਮੰਤਰੀ ਤੱਕ ਸੁਨੇਹਾ ਵੀ ਪਹੁੰਚਾਉਣਾ ਔਰ ਪੀਟੀਸੀ ਦੇ ਰਾਹੀਂ ਇਹ ਸੁਨੇਹਾ ਜਿਹੜਾ ਪਹੁੰਚਾਉਣਾ ਵੀ ਚਾਹੁੰਦੇ ਸੀ, ਜਿਸ ਦੇ ਕਰਕੇ ਅੱਜ ਖਾਸ ਤੌਰ ਤੇ ਇਹਨਾਂ ਕੋਲ ਪਹੁੰਚੇ ਸੀ। ਔਰ ਇਹ ਵੱਡੀ ਮਾਰ ਜੇਕਰ ਕਹਿ ਲਈਏ ਕਿ ਪਟਿਆਲਾ ਹਲਕੇ ਦੇ ਵਿੱਚ, ਪਟਿਆਲਾ ਦੇ ਕਈ ਇਲਾਕਿਆਂ ਦੇ ਵਿੱਚ ਟਮਾਟਰ ਦੀ ਫਸਲ ਨੂੰ ਪਈ ਹੈ ਔਰ ਇਸੇ ਤਰੀਕੇ ਨਾਲ ਕਈ ਹੋਰ ਇਲਾਕਿਆਂ ਦੇ ਵਿੱਚ ਅੱਜ ਕਿਸਾਨਾਂ ਨੂੰ ਇੱਕ ਵੱਡੀ ਮਾਰ ਜਿਹੜੀ ਹੈ ਇਸ ਫਸਲ ਦੀ ਜਿਹੜੀ ਉਹ ਇਸ ਵਾਇਰਸ ਦੀ ਪੈਂਦੀ ਹੋਈ ਨਜ਼ਰ ਵੀ ਆ ਰਹੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.